ਕੰਗਣਾ ਰਣੌਤ ਨੂੰ ਕਿਸੇ ਨੇ ਅਕਲ ਨਹੀਂ ਸਿਖਾਈ? ਕੀ ਗੱਲ, ਬੀਜੇਪੀ ਦੇ ਵਿੱਚ ਆ ਕੇ ਇਸ ਨੂੰ ਜ਼ਿਆਦਾ ਮਤਲਬ ਜ਼ਿਆਦਾ ਵੱਡੀ ਜੀਭ ਲੱਗ ਗਈ, ਜਿਹੜੀ ਹਰ ਵਕਤ ਸਾਡੇ ਤੇ ਵਿਵਾਦਿਤ ਬਿਆਨ ਦਿੰਦੀ ਹੈ? ਤੇ ਪਰਚਾ ਦਰਜ ਕਰੋ, ਇਸ ਨੂੰ ਅੰਦਰ ਕਰੋ, ਇਹਨੂੰ ਇਹਨੂੰ ਸੰਗਲ ਪਾਓ, ਇਹਦੀ ਲ- ਜ਼- ਜ਼ਬਾਨ ਨੂੰ ਛਿੱਕਾ ਚਾੜੋ। ਇਹ ਸਾਡੇ ਪੱਗਾਂ ਤੇ ਸਾਡੇ ਦਾੜਿਆਂ ਤੇ ਟਾਰਗੇਟ ਕਰ ਰਹੇ ਨੇ। ਕੀ ਗੱਲ ਆ? ਸਾਨੂੰ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸਾਡਾ ਪਹਿਰਾਵਾ ਬਖਸ਼ਿਆ, ਅਸੀਂ ਸਾਡੀ ਇੱਕ ਵੱਖਰੀ ਪਹਿਚਾਣ ਹੈ। ਇਹ ਸਾਨੂੰ ਵੱਖਵਾਦੀ ਤੇ ਅੱਤਵਾਦੀ ਕਹਿੰਦੇ ਨੇ। ਕੰਗਣਾ ਰਣੌਤ ਹੈ, ਉਹ ਤਿੰਨ ਸਾਲਾਂ ਤੋਂ ਵਿਵਾਦਿਤ ਬਿਆਨ ਦੇ ਰਹੀ ਹੈ। ਇਸ ਕਰਕੇ ਉਸਨੇ ਚੜਾਇਆ, ਕੌਰ ਖਾਲਿਸਤਾਨੀ ਕਿਹਾ, ਵੱਖਵਾਦੀ ਕਿਹਾ, ਅੱਤਵਾਦੀ ਕਿਹਾ ਸਾਨੂੰ। ਕੀ ਗੱਲ, ਅਸੀਂ ਹਿੰਦੁਸਤਾਨ ਦਾ ਹਿੱਸਾ ਨਹੀਂ? ਬੀਜੇਪੀ ਸਰਕਾਰ ਨੇ, ਇਹ ਕੰਗਣਾ ਰਣੌਤ ਨੇ ਸਾਡੀਆਂ ਬੀਬੀ ਮਹਿੰਦਰ ਕੌਰ ਨੂੰ ਇਹਨਾਂ ਨੇ ਕਿਹਾ ਸੌ ਸੌ ਰੁਪਈਏ ਤੇ ਆਈਆਂ ਨੇ। ਕੀ ਗੱਲ, ਇਹ ਮਾਂ ਕਿਸੇ ਦੀ ਜੰਮੀ ਨਹੀਂ? ਕੀ ਗੱਲ, ਇਸ ਨੂੰ ਮਾਂ ਇਹਦੀ ਨੇ ਇਹੋ ਜਿਹੀ ਸਿੱਖਿਆ ਦਿੱਤੀ ਹੈ? ਇੱਕ ਲੇਡੀ ਹੋ ਕੇ ਲੇਡੀ ਦੇ ਖਿਲਾਫ ਹੋ ਰਹੀ ਹੈ ਉਹ। ਕੀ ਗੱਲ, ਇਸ ਨੂੰ ਅਕਲ ਨਹੀਂ ਸਿਖਾਈ ਗਈ? ਇਹ ਕੰਗਣਾ ਰਣੌਤ ਨੇ ਬਹੁਤ ਜ਼ਿਆਦਾ ਵਿਵਾਦਿਤ ਬਿਆਨ ਦਿੱਤੇ ਹੈ, ਇਹਨੇ ਚੜਾਇਆ ਸਾਡੀ ਕੁੜੀ ਨੂੰ।
ਕੁਲਵਿੰਦਰ ਕੌਰ ਨੇ ਕੰਗਣਾ ਦੇ ਥੱਪੜ ਜੜਿਆ ਸੀ, ਜਿਸ ਤੋਂ ਬਾਅਦ ਕੁਲਵਿੰਦਰ ਕੌਰ ਦੇ ਉੱਪਰ ਜਿਹੜੀ ਕਾਰਵਾਈ ਹੈ ਸੀ I S F ਵੱਲੋਂ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਆ ਚੁੱਕੀਆਂ ਨੇ। ਤਾਂ ਬਾਈ ਜੀ ਦੇਖ ਸਕਦੇ ਹੋ ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਕਰਾਂਗੇ। ਤਾਂ ਬਾਈ ਜੀ, ਇੱਥੇ ਪਹੁੰਚੇ ਹੋ ਤੁਸੀਂ ਇੰਨੀ ਗਰਮੀ ਦੇ ਵਿੱਚ, ਕੁਲਵਿੰਦਰ ਕੌਰ ਨੇ ਥੱਪੜ ਜੜਿਆ ਸੀ, ਤਾਂ ਉਹਨਾਂ ਤੇ ਕਾਰਵਾਈ ਹੋ ਚੁੱਕੀ ਹੈ ਹੁਣ?
ਨਹੀਂ ਜੀ, ਇਹ ਜੋ ਵੀ ਹੋ ਰਿਹਾ ਗਲਤ ਹੋ ਰਿਹਾ। ਜੋ ਕੰਗਣਾ ਰਣੌਤ ਹੈ, ਉਹ ਤਿੰਨ ਸਾਲਾਂ ਤੋਂ ਵਿਵਾਦਿਤ ਬਿਆਨ ਦੇ ਰਹੀ ਹੈ। ਇਸ ਕਰਕੇ ਉਸਨੇ ਚੜਾਇਆ, ਕੌਰ ਖਾਲਿਸਤਾਨੀ ਕਿਹਾ, ਵੱਖਵਾਦੀ ਕਿਹਾ, ਅੱਤਵਾਦੀ ਕਿਹਾ ਸਾਨੂੰ। ਕੀ ਗੱਲ, ਅਸੀਂ ਹਿੰਦੁਸਤਾਨ ਦਾ ਹਿੱਸਾ ਨਹੀਂ? ਇਹ ਬੀਜੇਪੀ ਸਾਨੂੰ ਜਾਣ ਜਾਣ ਕੇ ਚੜਾ ਰਹੀ ਹੈ। ਇਸ ਕਰਕੇ ਇਹਨਾਂ ਨੇ ਸਾਡੇ ਨਾਲ ਹਮੇਸ਼ਾ ਹੀ ਧੱਕਾ ਕੀਤਾ। ਬੀਜੇਪੀ ਸਰਕਾਰ ਨੇ, ਇਹ ਕੰਗਣਾ ਰਣੌਤ ਨੇ ਸਾਡੀਆਂ ਬੀਬੀ ਮਹਿੰਦਰ ਕੌਰ ਨੂੰ ਇਹਨਾਂ ਨੇ ਕਿਹਾ ਸੌ ਸੌ ਰੁਪਈਏ ਤੇ ਆਈਆਂ ਨੇ। ਕੀ ਗੱਲ, ਇਹ ਮਾਂ ਕਿਸੇ ਦੀ ਜੰਮੀ ਨਹੀਂ? ਕੀ ਗੱਲ, ਇਸ ਨੂੰ ਮਾਂ ਇਹਦੀ ਨੇ ਇਹੋ ਜਿਹੀ ਸਿੱਖਿਆ ਦਿੱਤੀ ਹੈ ਜੋ ਆਪਣੇ ਹੀ ਜਿਹੜਾ ਇੱਕ ਲੇਡੀਜ਼ ਉਹਦੇ ਵਾਸਤੇ ਗਲਤ ਬੋਲੇ? ਕੀ ਗੱਲ, ਇਸ ਨੂੰ ਕੋਈ ਸਿਖਾਇਆ ਨਹੀਂ ਗਿਆ ਮਾਂ ਪਿਓ ਵੱਲੋਂ? ਇਹਨੇ ਸਾਨੂੰ ਆਪਣਾ ਹਿੱਸਾ ਹੀ ਨਹੀਂ ਹਿੰਦੁਸਤਾਨ ਦਾ ਮੰਨਿਆ ਹੈ ਬੀਜੇਪੀ ਸਰਕਾਰ ਨੇ।
ਤਾਂ ਉਹ ਕੰਗਣਾ ਰਣੌਤ ਕਹਿ ਰਹੇ ਨੇ, ਕਹਿੰਦੇ ਥੱਪੜ ਮਾਰਨ ਵਾਲਿਆਂ ਦਾ ਜਿਹੜਾ ਜਿਹੜਾ ਸਾਥ ਦੇ ਰਹੇ ਨੇ, ਕੁਲਵਿੰਦਰ ਕੌਰ ਦਾ ਜਿਹੜੇ ਸਾਥ ਦੇ ਰਹੇ ਨੇ, ਕਹਿੰਦੇ ਫਿਰ ਕੱਲ ਨੂੰ ਉਹ ਸਾਥ ਦੇਣਗੇ ਵੀ ਜੇ ਕੋਈ ਬਲਾਤਕਾਰ ਕਰ ਰਿਹਾ ਜਾਂ ਹੋਰ ਕਰ ਰਿਹਾ। ਇਸ ਤਰੀਕੇ ਨਾਲ ਜੋੜ ਰਹੇ ਨੇ ਉਹ ਬਿਆਨਬਾਜ਼ੀ ਦੇ ਨਾਲ ਫਿਰ।
ਨਹੀਂ, ਇਹਦਾ ਮਤਲਬ ਕੁਲਵਿੰਦਰ ਕੌਰ ਉਹਦੇ ਨਾਲ ਬਲਾਤਕਾਰ ਕਰ ਰਹੀ ਸੀ ਜੇ ਉਹ ਗਲਤ ਬਿਆਨ ਦੇ ਰਹੀ ਹੈ? ਹੈ ਇੱਕ ਲੇਡੀ ਹੋ ਕੇ ਲੇਡੀ ਦੇ ਖਿਲਾਫ ਹੋ ਰਹੀ ਹੈ ਉਹ। ਕੀ ਗੱਲ, ਇਸ ਨੂੰ ਅਕਲ ਨਹੀਂ ਸਿਖਾਈ ਗਈ? ਇਹ ਕੰਗਣਾ ਰਣੌਤ ਨੇ ਬਹੁਤ ਜ਼ਿਆਦਾ ਵਿਵਾਦਿਤ ਬਿਆਨ ਦਿੱਤੇ ਹੈ, ਇਹਨੇ ਚੜਾਇਆ ਸਾਡੀ ਕੁੜੀ ਨੂੰ, ਸਾਡੀ ਬੀਬਾ ਕੁਲਵਿੰਦਰ ਕੌਰ ਨੂੰ ਚੜਾਇਆ ਗਿਆ। ਫਿਰ ਉਸਨੇ ਹੱਥ ਚੱਕਿਆ।
ਤਾਂ ਉਸ ਤੋਂ ਬਾਅਦ ਉਹਨਾਂ ਦਾ ਬਿਆਨ ਵੀ ਆਉਂਦਾ ਹੈ ਪੰਜਾਬ ਬਾਰੇ, ਕਹਿੰਦੇ ਨੇ, ਕਹਿੰਦੇ ਪੰਜਾਬ ਦੇ ਵਿੱਚ ਅੱਤਵਾਦ ਤੇ ਉਗਰਵਾਦ ਹੈ ਜਿਹੜਾ ਉਹ ਵੱਧ ਰਿਹਾ ਹੈ। ਤੁਸੀਂ ਇੱਥੇ ਦੇਖ ਰਹੇ ਹੋ ਕਿਤੇ ਅੱਤਵਾਦ ਉਗਰਵਾਦ ਤੁਹਾਨੂੰ ਨਜ਼ਰ ਆ ਰਿਹਾ ਕਿਤੇ ਪੰਜਾਬ ਦੇ ਵਿੱਚ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਸਾਡੇ ਅਸੀਂ ਬਿਲਕੁਲ ਸ਼ਾਂਤੀਮਈ ਢੰਗ ਨਾਲ ਜਿਉ ਰਹੇ ਹਾਂ। ਇਹ ਸਾਨੂੰ ਗਲਤ ਇਲਜ਼ਾਮ ਲਾ ਕੇ ਇਸ ਕੰਗਣਾ ਰਣੌਤ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਹੈ।
ਪਹਿਲਾਂ ਵੀ ਪਹਿਲਾਂ ਵੀ ਕਿਸਾਨਾਂ ਨੂੰ ਇਸੇ ਤਰ੍ਹਾਂ ਕਹਿੰਦੇ ਰਹੇ ਨੇ, ਕਹਿੰਦੇ ਇਹ ਖਾਲਿਸਤਾਨੀ ਆ ਗਏ, ਅੱਤਵਾਦੀ ਆ ਗਏ, ਤਾਂ ਹੁਣ ਫੇਰ ਉਸੇ ਤਰੀਕੇ ਦੇ ਨਾਲ ਜਿਹੜਾ ਬਿਆਨ ਉਹਨਾਂ ਵੱਲੋਂ ਦਿੱਤਾ ਗਿਆ ਵੀ ਪੰਜਾਬ ਦੇ ਵਿੱਚ ਅੱਤਵਾਦ ਪਨਪ ਰਿਹਾ।
ਨਹੀਂ, ਇਹ ਸਾਡੇ ਪੱਗਾਂ ਤੇ ਸਾਡੇ ਦਾੜਿਆਂ ਤੇ ਟਾਰਗੇਟ ਕਰ ਰਹੇ ਨੇ। ਕੀ ਗੱਲ ਆ? ਸਾਨੂੰ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸਾਡਾ ਪਹਿਰਾਵਾ ਬਖਸ਼ਿਆ, ਅਸੀਂ ਸਾਡੀ ਇੱਕ ਵੱਖਰੀ ਪਹਿਚਾਣ ਹੈ। ਇਹ ਸਾਨੂੰ ਵੱਖਵਾਦੀ ਤੇ ਅੱਤਵਾਦੀ ਕਹਿੰਦੇ ਨੇ। ਕੀ ਗੱਲ, ਇਹ ਕੰਗਣਾ ਰਣੌਤ ਨੂੰ ਕਿਸੇ ਨੇ ਅਕਲ ਨਹੀਂ ਸਿਖਾਈ? ਕੀ ਗੱਲ, ਬੀਜੇਪੀ ਦੇ ਵਿੱਚ ਆ ਕੇ ਇਸ ਨੂੰ ਜ਼ਿਆਦਾ ਮਤਲਬ ਜ਼ਿਆਦਾ ਵੱਡੀ ਜੀਭ ਲੱਗ ਗਈ ਜਿਹੜੀ ਹਰ ਵਕਤ ਸਾਡੇ ਤੇ ਵਿਵਾਦਿਤ ਬਿਆਨ ਦਿੰਦੀ ਹੈ। ਇਸ ਤੇ ਪਰਚਾ ਦਰਜ ਕਰੋ, ਇਸ ਨੂੰ ਅੰਦਰ ਕਰੋ, ਇਹਨੂੰ ਇਹਨੂੰ ਸੰਗਲ ਪਾਓ, ਇਹਦੀ ਜ਼ੁਬਾਨ ਨੂੰ ਛਿੱਕਾ ਚਾੜੋ। ਇਹ ਸਰਕਾਰ ਨੂੰ ਚਾਹੀਦਾ।
ਤਾਂ ਦੇਖ ਸਕਦੇ ਹੋ ਤੁਸੀਂ, ਬਾਈ ਜੀ ਆਏ ਹੋਏ ਸੀਗੇ ਕਿਸਾਨ ਧਰਨੇ ਦੇ ਵਿੱਚ, ਤਾਂ ਹੋਰ ਵੀ ਗੱਲਬਾਤ ਕਰਾਂਗੇ। ਤਾਂ ਇੱਧਰ ਬਾਈ ਜੀ ਆਏ ਨੇ ਜੀ, ਤੁਸੀਂ ਆਏ ਹੋ, ਕਿਸ ਤਰੀਕੇ ਨਾਲ ਲੈਂਦੇ ਹੋ? ਕੰਗਣਾ ਕਹਿੰਦੀ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ, ਸਿਰਫ ਮਹਿਜ਼ ਥੱਪੜ ਵੱਜਿਆ ਸੀ ਇੱਕ, ਉਸ ਤੋਂ ਬਾਅਦ ਉਹਨਾਂ ਨੂੰ ਅੱਤਵਾਦ ਦਿਖਣ ਲੱਗ ਗਿਆ ਇਸ ਦੇ ਵਿੱਚ ਵੀ।
ਥੱਪੜ ਵੀ ਨਹੀਂ ਵੱਜਿਆ ਹੈ ਜੀ ਉਹਦੇ, ਕੁਝ ਵੀ ਨਹੀਂ ਵੱਜਿਆ। ਵੈਸੇ ਉਹ ਤਾਂ ਉਹੀ ਆਪਣੇ ਬਣਾ ਵੀਡੀਓ।
ਹਾਂ, ਹਾਲਾਂਕਿ ਵੀਡੀਓ ਤਾਂ ਪੁਖਤਾ ਆਈ ਨਹੀਂ ਹੈਗੀ ਜਿਹਦੇ ਵਿੱਚ ਥੱਪੜ ਮਾਰਿਆ ਹੋਵੇ, ਪਰ ਉਹਨਾਂ ਨੇ ਕਿਹਾ।
ਹਾਂ, ਆਈ ਨਹੀਂ, ਕੁਝ ਨਹੀਂ ਆਇਆ ਹੈ ਜੀ, ਕੁਝ ਨਹੀਂ ਆਇਆ ਜੀ। ਵੈਸੇ ਉਹੀ ਝੂਠ ਬੋਲ ਰਹੇ ਨੇ ਸਭ। ਉਹਨੂੰ ਦਿਖਾਉਣ ਜਾਂ ਤਾਂ ਸਾਨੂੰ ਜੀ ਉਹ ਵੀ ਉਹਨੇ ਕੁਝ ਕਿਹਾ ਉਹਨੂੰ ਕੁੜੀ ਨੇ, ਕੁਝ ਵੀ ਨਹੀਂ। ਉਹਨੇ ਆਪਣੀ ਡਿਊਟੀ ਤਾਂ ਕਰਨੀ ਹੋ ਨਾ। ਜੇ ਡਿਊਟੀ ਨਹੀਂ ਕਰਦੀ, ਕੋਈ ਜਹਾਜ਼ 'ਚ ਵਗ ਜਾਂਦਾ, ਫਿਰ ਕਹਿੰਦੇ ਨੇ ਉਹਨੇ ਡਿਊਟੀ ਨਹੀਂ ਦਿੱਤੀ, ਫਿਰ ਸਸਪੈਂਡ ਕਰ ਦੋ ਉਹਨੂੰ। ਹੈਂ ਜੀ।
ਹਾਂ, ਤਾਂ ਇਸੇ ਤਰੀਕੇ ਨਾਲ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਦਿਖਾ ਰਹੇ ਆ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਨੇ ਝੰਡੇ ਲੈ ਕੇ ਕਿਸਾਨੀ ਦੇ। ਤਾਂ ਮੋਹਾਲੀ ਦੀਆਂ ਇਹ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕੁਲਵਿੰਦਰ ਕੌਰ ਜੋ ਸੀ I S F ਦੇ ਵਿੱਚ ਮੁਲਾਜ਼ਮ ਹੁੰਦੇ ਨੇ, ਉਹਨਾਂ ਤੇ ਇਲਜ਼ਾਮ ਲਾਇਆ ਗਿਆ ਕਿ ਉਹਨਾਂ ਨੇ ਥੱਪੜ ਮਾਰਿਆ, ਪਰ ਪੁਖਤਾ ਵੀਡੀਓ ਤਾਂ ਕਿਸੇ ਕੋਲ ਵੀ ਨਹੀਂ ਆ, ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਉਹਨਾਂ ਤੇ ਕਾਰਵਾਈ ਹੋਈ, ਜਿਸ ਤੋਂ ਬਾਅਦ ਉਹਨਾਂ ਦੇ ਹੱਕ ਦੇ ਵਿੱਚ ਜਿੱਥੇ ਲੋਕ ਨਿੱਤਰ ਰਹੇ ਨੇ, ਉੱਥੇ ਹੀ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਉਹ ਵੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਮੋਹਾਲੀ ਦੇ ਵਿੱਚ ਇਹ ਜਿਹੜਾ ਧਰਨਾ ਹੈ ਉਹਨਾਂ ਵੱਲੋਂ ਦਿੱਤਾ ਗਿਆ ਤੇ ਮੰਗ ਪੱਤਰ ਹੁਣ ਦਿੱਤਾ ਗਿਆ।
ਆ ਵੀਰ ਜੀ, ਬੇਨਤੀ ਆ, ਥੋੜਾ ਗੱਡੀ ਨੂੰ ਰਸਤਾ ਦੇ ਦਿਓ, ਥੋੜੀ ਅੱਗੇ ਗੱਡੀ ਹੋ ਜੇ। ਹਾਂ, ਗੱਡੀ ਨੂੰ ਰਸਤਾ ਦੇ ਦਿਓ, ਗੱਡੀ ਥੋੜੀ ਅੱਗੇ ਚੱਲ ਜੇ।
ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ Rajveer Singh, pro Punjab T V, Mohali.
ਆ ਮੇਰੇ ਵੀਰ, ਸਾਈਡ ਤੇ ਹੋ ਜਾਓ। ਆ ਗੱਡੀ ਥੋੜਾ ਪੰਧੇਰ।